ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ, ਤੰਦਰੁਸਤੀਆਂ ਤਰੱਕੀਆਂ ਬਖਸ਼ੇ। ਤੇ ਆਪਾਂ ਹੁਣ ਜਾ ਰਹੇ ਹਾਂਗੇ ਜੀ ਹਜ਼ੂਰ ਸਾਹਿਬ ਦੀ ਯਾਤਰਾ ਤੇ, ਤੇ ਆਪਣੇ ਕੱਲ੍ਹ ਨੂੰ ਸਵੇਰੇ ਤੁਰਨਾ ਗਾ। ਤੇ ਅੱਜ ਆਪਾਂ ਤਿਆਰੀਆਂ ਕਰਨ ਤੇ ਲੱਗੇ ਹੋਏ ਆਂਗੇ। ਤੇ ਜਿਹੜਾ ਵੀ ਆਪਣਾ ਸਮਾਨ ਸੀਗਾ ਤੇ ਉਹ ਆਪਣੇ ਬਰਨਾਲੇ ਜਾ ਕੇ ਕੰਟੀਨ ਚੋਂ ਲਿਆਂਦਾ ਜੀ, ਫੌਜੀ ਕੰਟੀਨ ਚੋਂ। ਆਪਣਾ ਮਿੱਤਰ ਹੈਗਾ ਜਿਹੜਾ ਨਾਲ ਜਾਊਗਾ ਆਪਣੇ, ਤੇ ਉਹ ਫੌਜੀ ਸੀਗਾ, ਤੇ ਉਹਦੇ ਨਾਲ ਚੱਲ ਕੇ ਆਪਾਂ ਕੰਟੀਨ ਚੋਂ ਲਿਆਂਦਾ ਸਾਰਾ ਸਮਾਨ ਆਪਣਾ ਜਿਹੜਾ ਖਾਣ ਪੀਣ ਦਾ ਆਪਣਾ ਬਣਿਆ ਗਾ ਰਾਸ਼ਨ ਨਾ। ਤੇ ਕਿਉਂਕਿ ਦਾ ਘੱਟੋ ਘੱਟ ਆਪਣੀ ਯਾਤਰਾ ਗੀ ਦਸ ਬਾਰਾਂ ਦਿਨਾਂ ਦੀ, ਤੇ ਮੈਂ ਕਿਹਾ ਆਪਾਂ ਨੂੰ ਰਾਹ ਦੇ ਵਿੱਚ ਕੋਈ ਦਿੱਕਤ ਨਾ ਆਵੇ, ਤਾਂ ਕਰਕੇ ਜੀ ਸਾਰਾ ਸਮਾਨ ਲਿਆਂਦਾ। ਤੇ ਚਲੋ ਆਪਾਂ ਦਿਖਾਉਣੇ ਆ ਮਿੱਤਰੋ ਅੱਜ ਤੁਹਾਨੂੰ ਸਾਰੀ ਤਿਆਰੀ ਕਰਦੇ, ਤੇ ਫਿਰ ਆਪਾਂ ਕੱਲ੍ਹ ਨੂੰ ਪਾਵਾਂਗੇ ਚਾਲੇ। ਲਓ ਜੀ ਮਿੱਤਰੋ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀ, ਆਪਾਂ ਹਜ਼ੂਰ ਸਾਹਿਬ ਦੀ ਯਾਤਰਾ ਤੇ ਚੱਲੇ ਆਂਗੇ, ਤੇ ਆਪਣੇ ਕੱਲ੍ਹ ਨੂੰ ਪਾ ਦੇਣੇ ਹੈਗੇ ਹਜ਼ੂਰ ਸਾਹਿਬ ਨੂੰ ਚਾਲੇ ਜੀ। ਤੇ ਜਿਹੜੀ ਆਪਣੀ ਮਾੜੀ ਮੋਟੀ ਸਮਾਨ ਸੱਪੇ ਦੀ ਸ਼ੋਪਿੰਗ ਕਰਨ ਵਾਲੀ ਰਹਿੰਦੀ ਸੀਗੀ, ਖਾਣ ਪੀਣ ਦਾ ਸਮਾਨ ਵੀ ਰਾਹ ਵਿੱਚ ਕੋਈ ਦਿੱਕਤ ਨਾ ਹੋਵੇ ਹੈ ਨਾ, ਤੇ ਮਾੜਾ ਮੋਟਾ ਗੱਡੀ ਦਾ ਕੰਮ ਵੀ ਰਹਿੰਦਾ ਸੀ ਜਿਹੜਾ, ਉਹ ਵੀ ਆਪਣੇ ਕਰਵਾਤਾ ਅੱਜ ਜੀ। ਤੇ ਨਾਲੇ ਆਪਣੇ ਸਾਰਾ ਸਮਾਨ ਲਿਆਂਦਾ ਗਾ ਰਾਸ਼ਨ ਪਾਣੀ ਦਾ ਆਪਣੇ ਦਾ ਜਿਹੜਾ ਰਾਹ ਦਾ ਹੈਗਾ ਸਾਰਾ, ਤੇ ਤੁਹਾਨੂੰ ਵੀ ਦਿਖਾਉਣਾ ਜੀ। ਤੇ ਕੱਪੜੇ ਲੀੜਾ ਪਾਉਣ ਖਾਤਰ ਵਧੀਆ ਟੈਚੀ ਟੂਚੀ ਲਿਆਏ ਨਾਲੇ ਖਰੀਦ ਕੇ ਆਪਾਂ ਮਾਰਕੀਟ ਦੇ ਵਿੱਚੋਂ। ਤੇ ਬਸ ਕੱਲ੍ਹ ਨੂੰ ਆਪਣੇ ਚਾਰ ਪੰਜ ਵਜੇ ਨੂੰ ਸਵੇਰੇ ਚਾਲੇ ਪਾ ਦੇਣੇ ਜੀ ਹਜ਼ੂਰ ਸਾਹਿਬ ਨੂੰ। ਵਧੀਆ ਘੈਂਟ ਬਲੌਗ ਆਇਆ ਕਰਨਗੇ ਤੇ ਦਰਸ਼ਨ ਕਰਾਵਾਂ, ਦਰਸ਼ਨ ਮੇਲੇ ਸਾਰੇ ਰਸਤੇ ਦੇ ਰਾਹ ਦੇ ਕਰਾਵਾਂਗੇ ਜੀ। ਜਿੰਨੀਆਂ ਵੀ ਥਾਵਾਂ 'ਤੇ ਰੁਕਾਂਗੇ, ਗੁਰੂ ਘਰੇ ਜਾਵਾਂਗੇ, ਕਿਸੇ ਕਿਲ੍ਹੇ 'ਚ ਰੁਕਾਂਗੇ, ਸਭ ਦੇ ਦਰਸ਼ਨ ਕਰਾਵਾਂਗੇ ਜੀ ਤੁਹਾਨੂੰ। ਤੇ ਵੀਡੀਓ ਨੂੰ ਇੱਕ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤੇ ਹੁਣ ਆਪਾਂ ਜਾ ਰਹੇ ਹਾਂਗੇ ਜੂਨ ਦੇ ਮਹੀਨੇ ਦੇ ਵਿੱਚ, ਕਿਉਂਕਿ ਜੂਨ ਦੇ ਮਹੀਨੇ ਦੀਆਂ ਛੁੱਟੀਆਂ ਹੋਈਆਂ ਹੋਈਆਂ ਨੇ ਸਕੂਲਾਂ ਨੂੰ ਵੀ ਸਾਰੇ। ਤੇ ਨਹੀਂ ਆਪਾਂ ਹਰ ਸਾਲ ਜਾਂਦੇ ਹੈਗੇ ਨਵੇਂ ਸਾਲ 'ਤੇ ਜੀ ਦਸੰਬਰ 'ਚ, ਤੇ ਉਦੋਂ ਦਾ ਵੀ ਮੌਸਮ ਦਿਖਾਉਂਦੇ ਹੁੰਦੇ ਹਾਂ, ਕਿਉਂਕਿ ਉੱਧਰ ਵੀ ਗਰਮੀ ਹੁੰਦੀ ਹੈ ਕਿ ਮੌਸਮ ਉੱਧਰ ਠੀਕ ਹੁੰਦਾ ਗਾ ਨਾ। ਤੇ ਹੁਣ ਜੂਨ ਦੇ ਵਿੱਚ ਆਪਾਂ ਪਹਿਲੀ ਵਾਰ ਜਾ ਰਹੇ ਹਾਂਗੇ, ਤੇ ਤਾਂ ਕਿ ਆਪਾਂ ਨੂੰ ਮੌਸਮ ਦਾ ਵੀ ਪਤਾ ਲੱਗ ਸਕੇ ਨਾ, ਵੀ ਜੂਨ ਦੇ ਵਿੱਚ ਆਪਾਂ ਦੱਸ ਸਕੀਏ ਵੀ ਮੌਸਮ ਕਿੱਦਾਂ ਦਾ ਹੈਗਾ, ਠੰਡਾ ਮੌਸਮ ਆ, ਬਾਰਿਸ਼ਾਂ ਵਾਲਾ ਹੈਗਾ, ਕਿਵੇਂ ਦਾ ਮੌਸਮ ਹੈਗਾ ਨਾ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ ਜੀ ਹੈ ਨਾ। ਇਹ ਚੀਜ਼ ਦਾ ਪਤਾ ਲੱਗ ਜਾਂਦਾ ਹੁੰਦਾ ਹੈਗਾ ਵੀ ਸੰਗਤ ਹੋਰ ਵੀ ਜਾ ਸਕਦੀ, ਜਿਹੜਾ ਵੀਰ ਚਾਹਵਾਨ ਹੁੰਦੇ ਨੇ ਨਾ ਔਨ ਰੋਡ ਗੱਡੀ ਗੁੱਡੀ 'ਤੇ ਜਾਣ ਦੇ, ਆਪਦੀ ਕਿਸੇ ਵੀ ਸਾਧਨ 'ਤੇ। ਤੇ ਇਸ ਇਹ ਜਾਣਕਾਰੀ ਦਾ ਵੀ ਆਪਾਂ ਨੂੰ ਪਤਾ ਲੱਗ ਜੂ। ਗੁਰੂ ਘਰਾਂ ਦਾ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੀ ਆ ਜੀ। ਤੇ ਚਲੋ ਖਾਲਸਾ ਜੀ, ਇੰਨੀ ਆਪਣੀ ਅਰਜ਼ ਜ਼ਰੂਰ ਪ੍ਰਵਾਨ ਕਰਿਓ ਆਪਣੀ। ਲਓ ਜੀ ਮਿੱਤਰੋ, ਆਪਣੇ ਆਹ ਸਮਾਨ ਲਿਆਂਦਾ ਗਾ ਤੇ ਖਾਣ ਪੀਣ ਵਾਲਾ। ਤੇ ਲਓ ਜੀ, ਇੱਕ ਪੈਕਟ ਲੇ ਲਓ ਜੀ, ਆਹ ਸਾਰਾ ਸਮਾਨ ਆਪਾਂ ਨੇ ਲਿਆਂਦਾ, ਕੁਰਕਰਾ, ਲੇਜ ਅਤੇ ਆਹ ਹੋਰ ਲੇਜ ਜਿਹੇ ਨੇਗੇ, ਅਤੇ ਆਹ ਓਰੀਓ ਦਾ ਬਿਸਕੁਟਾਂ ਦਾ ਵੱਡਾ ਪੈਕਟ ਲਿਆਂਦਾ, ਅਤੇ ਇੱਕ ਆਹ ਲਿਆਂਦਾ ਜੀ ਮਨਾਈਸੋ ਪਾਰਲੇ ਜੀ ਵਾਲਿਆਂ ਦਾ, ਅਤੇ ਕੁਰਕਰਿਆਂ ਦੇ ਪੈਕਟ ਹੋ ਗਏ ਜੀ, ਅਤੇ ਲੇਜ ਚਿਪਸ ਵਗੈਰਾ ਕਾਫੀ ਹੋ ਗਏ। ਆਹ ਪੈਕਟ ਵੀ ਬਿਸਕੁਟਾਂ ਦਾ, ਚਾਹ ਚੂਹ ਨਾਲ ਛਕਿਆ ਕਰਾਂਗੇ ਜੀ ਰਾਹ ਦੇ ਵਿੱਚ ਆਪਣੇ ਨਾਲ ਦੇ ਸਾਥੀ ਤੇ ਆਪਾਂ। ਆਹ ਵੀ ਕੁਰਕਰਾ, ਆਹ ਵੀ ਲੇਜ, ਅਤੇ ਆਹ ਲਿਆਂਦੇ ਨੇ ਪਕੌੜੀਆਂ ਜਿਹੀਆਂ, ਇਹ ਵੀ ਘੈਂਟ ਹੁੰਦੀਆਂ ਨੇਗੀਆਂ। ਅਤੇ ਖਾਣ ਪੀਣ ਦੀ ਦਿੱਕਤ ਨਾ ਆਵੇ, ਕਿਉਂ ਖਾਣ ਪੀਣ ਨਾਲ ਹੀ ਸਰੀਰ ਚੱਲਣਾ ਗਾ। ਅਤੇ ਲਓ ਜੀ, ਲਓ ਜੀ ਮਿੱਤਰੋ, ਵਰਾਇਟੀਆਂ ਆਪਾਂ ਨੇ ਲਿਆਂਦੇ ਨੇ ਘੈਂਟ। ਬੂਰਬੌਨ ਦੇ ਬਿਸਕੁਟ, ਇਹ ਵੀ ਪੂਰੇ ਘੈਂਟ ਹੁੰਦੇ ਨੇਗੇ, ਟੇਸਟੀ। ਅਤੇ ਆਹ ਦਾਲ ਭੁਜੀਏ ਦਾ ਮਿਕਸ ਜਿਹਾ ਪੈਟਕ, ਅਤੇ ਆਹ ਲੇਜ। ਘੱਟੋ ਘੱਟ ਆਪਣੇ ਦੋ ਹਜ਼ਾਰ ਪੱਚੀ ਸੌ ਰੁਪਈਆ ਇਹ 'ਤੇ ਲਾਤਾ ਜੀ, ਅਤੇ ਆਪਣੇ ਸਮਾਨ 'ਤੇ, ਖਾਣ ਪੀਣ ਵਾਲੇ 'ਤੇ। ਅਤੇ ਬਾਕੀ ਇੱਕ ਆਪਣੇ ਆਹ ਲਿਆਂਦਾ ਆਹ ਵਾਲਾ ਟੈਚੀ ਜੀ, ਰੋੜ ਕੇ ਜਿਵੇਂ ਮਰਜ਼ੀ ਇਹਨੂੰ ਲਈ ਫਿਰ, ਘੈਂਟ ਆ ਚੀਜ਼ ਜੀ, ਗੱਲਬਾਤ ਹੈ ਨਾ। ਅਤੇ ਇੱਕ ਟੈਚੀ ਆਹ ਲਿਆਂਦਾ, ਅਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ ਜੀ। ਅਤੇ ਇੱਕ ਟੈਚੀ ਲਿਆਂਦਾ ਆਪਣੇ ਆਹ ਵਾਲਾ, ਇੱਕ ਆਹ ਲਿਆਂਦਾ ਜੀ ਆਪਣੇ। ਅਤੇ ਕੱਪੜਾ ਲੀੜਾ ਪਾਉਣ ਨੂੰ ਇਹ ਠੀਕ ਰਹਿੰਦਾ, ਖੁੱਲ੍ਹਾ ਡੁੱਲਾ ਸਮਾਨ ਪੈ ਜਾਂਦਾ। ਅਤੇ ਗੱਡੀ ਦੀ ਆਪਣੀ ਦੀ ਡੱਗੀ ਬਹੁਤ ਵੱਡੀ ਹੈਗੀ, ਉਹਦੇ ਵਿੱਚ ਸਾਰਾ ਸੈਟਿੰਗ ਆ ਜੂਗੀ ਜੀ। ਅਤੇ ਇੰਨੀ ਕੁ ਆਪਾਂ ਸ਼ੋਪਿੰਗ ਕਰਿਆ ਏ, ਅਤੇ ਹੁਣ ਬਸ ਚਾਲੇ ਪਾਉਣ ਲਈ ਰੈਡੀ ਸੋ ਰੈਡੀ ਹੈਗੇ, ਤਿਆਰ ਬਿਆਰ ਅਤੇ ਓਕੇ ਆ। ਲਓ ਜੀ, ਪਿੰਡ ਝਲੂਰ ਆਏ ਸੀਗੇ ਅਤੇ ਬੱਸ ਕਢਾਉਣ ਲਈ ਹੈ ਨਾ, ਅਤੇ ਗੁਰਦੁਆਰਾ ਸਾਹਿਬ ਖੜ੍ਹੀ ਸੀਗੀ, ਅਤੇ ਇਹਨੂੰ ਆਪਾਂ ਹੁਣ ਹੱਕ ਕੇ ਬੱਸ ਨੂੰ ਇੱਥੋਂ ਕਿਸੇ ਜ਼ਿੰਮੇਵਾਰ ਬੰਦੇ ਦੇ ਘਰੇ ਲਾ ਕੇ ਆਉਣੇ ਹੈਗੇ, ਤਾਂ ਕਿ ਕਿਉਂਕਿ ਮਹੀਨੇ ਦੇ ਛੁੱਟੀਆਂ ਹੋਈਆਂ ਹੋਈਆਂ ਨੇ, ਅਤੇ ਇਹ ਚੀਜ਼ ਦੀ ਜ਼ਿੰਮੇਵਾਰੀ ਸੰਭਾਉਣੀ ਜ਼ਰੂਰੀ ਆ ਜੀ। ਤਾਂ ਕਰਕੇ ਮੈਂ ਆਪਾਂ ਜ਼ਿੰਮੇਵਾਰੀ ਲੈ ਨਹੀਂ ਸਕਦੇ ਹੈ ਨਾ ਐਡੇ ਵੱਡੇ ਸੰਦ ਦੀ। ਅਤੇ ਹੁਣ ਇਹਨੂੰ ਸ ਲਾ ਕੇ ਜੀ ਫਿਰ ਆਪਾਂ ਚੱਲਦੇ ਹਾਂ ਗੱਡੀ ਧਵਾਉਣ, ਅਤੇ ਆਪਾਂ ਆਏ ਹੋਏ ਹਾਂ ਗੁਰਦੁਆਰਾ ਸਾਹਿਬ। ਹੁਣ ਗੱਡੀ ਇੱਥੇ ਖੜ੍ਹੀ ਜੀ ਆਪਣੀ ਬੱਸ ਆਹ ਖੜ੍ਹੀ ਆ, ਅਤੇ ਉਹ ਸਾਹਮਣੇ ਦੇਖੋ ਜੀ ਗੁਰੂ ਘਰ ਦੀ ਦਰਸ਼ਨੀ ਡਿਉਢੀ ਕਿੰਨੀ ਸੋਹਣੀ ਆ, ਵਿੱਚ ਖੰਡਾ ਬਣਿਆ ਹੋਇਆ ਹੈਗਾ। ਅਤੇ ਇਹ ਆ ਗਏ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ, ਅਤੇ ਗੁਰੂ ਘਰ ਦੀ ਇਮਾਰਤ ਬਹੁਤ ਜ਼ਿਆਦਾ ਸੋਹਣੀ ਹੈਗੀ।
ਖੜੀਆਂ ਰਹਿਣ ਦਿਓ ਕਹਿੰਦੇ ਫਿਰ ਜੇ ਚਾਰ ਗੱਡੀਆਂ ਖੜੀਆਂ ਨੇ ਉੱਥੇ।
ਅਤੇ ਲਓ ਜੀ, ਆਹ ਲਓ ਗੁਰੂ ਘਰ ਦੀ ਇਮਾਰਤ ਦੇ ਦਰਸ਼ਨ ਆਪਾਂ ਤੁਹਾਨੂੰ ਪਹਿਲਾਂ ਵੀ ਕਰਵਾ ਚੁੱਕੇ ਹਾਂ ਅਤੇ ਹੁਣ ਵੀ ਕਰ ਲਓ ਤੁਸੀਂ ਦੁਬਾਰਾ। ਬਹੁਤ ਸੋਹਣਾ ਗੁਰੂ ਘਰ ਆ ਜੀ। ਅਤੇ ਇਹ ਆ ਗਿਆ ਬਾਹਰ ਤੇ ਦਰਸ਼ਨ ਆ ਲੰਗਰ ਹਾਲ ਜੀ। ਅਤੇ ਉਹ ਵੀ ਸ਼ੇਰ ਪਰ ਆ ਗਏ ਸੀਗੇ ਅਤੇ ਲੱਗਿਆਂਗੇ ਗੱਡੀ ਧਵਾਉਣ, ਅਤੇ ਆ ਜੈਕ ਤੇ ਚੱਕ ਲਈ ਇਹਨਾਂ ਨੇ ਤਾਂ, ਅਤੇ ਬਸ ਹੁਣ ਧੋਣੀ ਸਟਾਰਟ ਕਰ ਦੇਣਗੇ।
ਲਓ ਜੀ, ਕਰਤੀ ਸਟਾਰਟ ਧੋਣੀ ਗੱਡੀ ਆਪਣੀ। ਚੈੱਕ ਜੀ ਉੱਪਰ। ਤੇ ਗੱਡੀਆਂ ਗੱਡੀਆਂ ਕਈ ਖੜੀਆਂ ਸੀ ਆਪਣੇ ਮੂਹਰੇ, ਤੇ ਬਾਈ ਨੂੰ ਆਪਣੇ ਦੱਸਤਾ ਸੀ ਵੀ ਆਪਣੇ ਸਵੇਰੇ ਹਜ਼ੂਰ ਸਾਹਿਬ ਨੂੰ ਤੁਰਨਾ ਗਾ, ਤੇ ਤਾਂ ਕਰਕੇ ਭਰਾ ਕਹਿੰਦਾ ਕੋਈ ਗੱਲ ਨਹੀਂ, ਆਪਾਂ ਧੋ ਦਾਂਗੇ। ਤੇ ਆਹ ਸਾਰੀਆਂ ਗੱਡੀਆਂ ਧੋਣੀਆਂ ਸੀ, ਇੱਕ, ਦੋ, ਤਿੰਨ, ਚਾਰ, ਚੌਥੀ ਗੱਡੀ ਆ ਖੜ੍ਹੀ ਆ। ਚਾਰ ਗੱਡੀਆਂ ਧੋਣੀਆਂ ਸੀ, ਆਹ ਦੋ ਵਰਨਾ ਤੇ ਇੱਕ ਉਹ ਸਕਾਰਪੀਓ ਤੇ ਇੱਕ ਇੱਧਰ ਸਵਿਫਟ ਖੜ੍ਹੀ ਆ। ਚਾਰ ਗੱਡੀਆਂ ਧੋਣੀਆਂ ਸੀਗੀਆਂ। ਤੇ ਭਰਾ ਕਹਿੰਦਾ ਚੱਲ ਕੋਈ ਗੱਲ ਨਹੀਂ ਨਾ, ਤੁਹਾਡਾ ਕੰਮ ਯਾਰ ਜ਼ਰੂਰੀ ਆ ਨਾ, ਯਾਤਰਾ ਤੇ ਜਾਣ ਕਰਕੇ ਆਪਣੇ ਆਪਣੀ ਗੱਡੀ ਨੂੰ ਪਹਿਲਾਂ ਲੱਗ ਗਿਆ। ਤੇ ਲਓ ਜੀ, ਫੇਰ ਭਰਾ ਬਾਈ ਦਾ ਸਰਵਿਸ ਸਟੇਸ਼ਨ ਗੱਡੀ ਧਵਾਉਣ ਵਾਲਾ। ਲਓ ਜੀ, ਬਾਈ ਕਹਿੰਦਾ ਮਿੱਟੀ ਜਮਾ ਜੜ੍ਹਾਂ ਚੋਂ ਕੱਢ ਦੂ ਗੱਡੀ ਦੇ, ਕਹਿੰਦਾ ਮਾੜੀ ਜਿਹੀ ਵੀ ਨਹੀਂ ਰਹਿਣ ਦਿੰਦਾ। ਲਓ ਜੀ, ਬਾਈ ਲੱਗਿਆ ਹੋਇਆ ਗੱਲ ਬਣਾਉਣ। ਬਾਈ ਤੂੰ ਆਪਣੇ ਕਹਿੰਦਾ ਜੈਕ ਤੇ ਲਵਾ ਲਈ ਤਾਂ ਵੀ ਜੈਕ ਤੇ ਚੱਕ ਕੇ ਧੋ ਦੀ। ਤੇ ਪਹਿਲਾਂ ਤਾਂ ਇਕੱਲੀ ਥੱਲੋਂ ਥੱਲੋਂ ਧੋਣੀ ਸੀ, ਤੇ ਫਿਰ ਭਰਾ ਕਹਿੰਦਾ ਵੀ ਮੈਂ ਤਾਂ ਚੱਕ ਕੇ ਧੋ ਦੂੰਗਾ ਯਾਰ, ਕਹਿੰਦਾ ਕੋਈ ਚੱਕਰ ਨਹੀਂ ਨਾ, ਕਹਿੰਦਾ ਹੁਣ ਸਾਰੀ ਧੋ ਦੂੰ, ਲੱਗਿਆ ਤਾਂ ਹੈਗਾ ਗਾ। ਤੇ ਲਓ ਜੀ, ਲੱਗੇ ਹੋਏ ਨੇ ਵੀਰ। ਲਓ ਜੀ, ਮੁੰਡੇ ਨੇ ਬਹੁਤ ਨਾਲ ਚੱਕ ਕੇ ਵੀ ਮਾਰਤਾ ਪਾਣੀ, ਤੇ ਕਰ ਹੀ ਦਿੱਤੀ ਵਿਚਾਰੇ ਨੇ ਇੰਨੀ ਕੁ ਕਿਰਪਾ, ਧੋਤੀ ਸਾਰੀ। ਆਹ ਮੁੰਡੇ ਨੇ ਧੋਤੀ ਹੈ ਗੱਡੀ ਆਪਣੀ। ਲਓ ਜੀ, ਮੁੰਡੇ ਨੇ ਗੱਡੀ ਆਪਣੀ ਦਿੱਤੀ ਧੋ, ਤੇ ਵਧੀਆ ਤਾਂ ਚੱਕ ਕੇ ਧੋਤੀ ਗਈ ਇੱਕ ਵਾਰੀ, ਵਧੀਆ ਪਾਣੀ ਵੱਜ ਗਿਆ ਸਾਰਾ। ਤੇ
ਹਾਂ ਬਾਬਾ ਜੀ, ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ।
ਹੈਂ ਜ਼ਰੂਰ। ਲਓ ਜੀ, ਮੁੰਡਿਆਂ ਕੋਲ ਜ਼ਰੂਰ ਪਹੁੰਚਿਆ ਕਰੋ ਸਿਰ ਪਰ ਗੱਡੀ ਧਵਾਉਣ, ਪੂਰਾ ਘੈਂਟ ਕੰਮ ਆ। ਤੇ ਲਓ ਜੀ, ਗੱਡੀ ਆਪਣੀ ਲਾਤੀ ਨੇ, ਹੁਣ ਪਾਲਸ ਪੂਲਸ ਵੱਜ ਜੂਗੀ ਇਹਦੇ। ਤੇ ਜੈਕ ਲੱਗਿਆ ਹੋਇਆ ਉੱਪਰ, ਜਾ ਕੇ ਧੋ ਦਿੰਦੇ ਨੇ ਗੱਡੀ ਵਧੀਆ।
ਜਿਹੜੀ ਤੁਹਾਨੂੰ ਚੀਜ਼ ਦਿਖਾਈਏ ਬੂਟੇ ਉੱਤੇ ਕੀਨੂ ਨਿੱਕੇ ਨਿੱਕੇ ਆ, ਸਾਰੇ ਕੀਨੂ ਲੱਗੇ ਹੋਏ ਨੇਗੇ, ਭਰਿਆ ਪਿਆ ਡੱਕਿਆ। ਆਹ ਦੇਖੋ, ਆਹ ਥੱਲੇ ਵੀ ਡਿੱਗੇ ਪਏ ਨੇਗੇ। ਇਹ ਸਾਰਾ ਕੀਨੂਆਂ ਨਾਲ ਲੱਥ ਪੱਥ ਹੋਇਆ ਵਾ ਬੂਟਾ। ਛੋਟੇ ਛੋਟੇ ਕੀਨੂ ਨੇ ਇਹ ਸਾਰੇ, ਕੀਨੂਆਂ ਦਾ ਬੂਟਾ ਇਹ। ਲਓ ਗੱਡੀ ਆਪਣੀ ਧੋਤੀ ਗਈ, ਚੱਲਦੇ ਹਾਂ ਹੁਣ ਜੀ ਪਿੰਡ ਨੂੰ। ਲਓ ਜੀ, ਆਪਣੀ ਹੋ ਗਈ ਕੱਪੜੇ ਵਾਲੀ ਮਸ਼ੀਨ ਖਰਾਬ ਅਤੇ ਮਿਸਤਰੀ ਸੱਦਿਆ ਗਾ ਅਤੇ ਮਿਸਤਰੀ ਨੂੰ ਹੁਣ ਬਸ ਕੰਮ ਕਰਾ ਦਈਏ ਮਸ਼ੀਨ ਦਾ, ਇਹਨੂੰ ਠੀਕ ਕਰਵਾ ਦਈਏ।
ਠੀਕ ਹੈ ਨਾ?
ਅਤੇ ਪਤਾ ਨਹੀਂ ਕੀ ਚੱਕਰ ਪਿਆ ਗਾ ਮਿਸਤਰੀ ਨੂੰ ਆਏ ਤਾਂ ਪਤਾ ਲੱਗ ਜੂਗਾ ਜੀ।
ਠੀਕ ਹੈ ਨਾ?
ਅਤੇ ਚਲਾ ਕੇ ਦੇਖੀਏ।
ਤਾਂ ਹੋ ਗਿਆ। ਮੈਂ ਦੇਖੀ ਨਹੀਂ ਨਿਕਲਦੀ ਭਰਿੰਡਾ, ਮੈਂ ਕਿਹਾ ਇੱਥੇ ਸੱਤਾ ਪਾ ਲੈਣੇ ਇਹਨਾਂ ਨੇ। ਮਾੜੀ ਤਾਂ ਚੱਕੀ
ਇਹਦੇ ਆ ਲੱਗ ਜਾਣਗੇ ਯਾਰ ਸ਼ੀਸ਼ੇ ਜੇ।
ਟੁੱਟੇ ਹੋਏ ਨੇ, ਉਹ ਨਹੀਂ ਲੱਗਣੇ।
ਅੱਛਾ, ਹੋਰ ਨਵੇਂ ਲੱਗ ਜਾਣਗੇ, ਲਵਾ ਦਾਂਗੇ ਆਪਾਂ। ਇਹਦੇ ਬ- ਬਚਤ ਰਹਿੰਦੀ ਹੈਗੀ ਉਹ ਤਾਂ ਉਹਦੇ
ਉਹ ਮਹਿੰਗੇ ਬਹੁਤ ਪੈਣਗੇ
ਵੀਰੇ, ਇੱਥੇ ਨਾ ਇੱਥੇ ਭਰਿੰਡ
ਹੂੰ
ਵੀਰੇ, ਹਜ਼ਾਰ
ਵੜਦੀ ਹੁੰਦੀ
ਕਿੰਨੇ ਕੁ ਮਹਿੰਗੇ ਪੈ ਜਾਣਗੇ
ਹਜ਼ਾਰ ਦਾ ਇੱਕ ਪੀਸ ਆਉਣਾ।
ਆਹਾ? ਅੱਛਾ,
ਹੈ ਵੀਰੇ।
ਇਹ ਮਹਿੰਗੇ ਨੇ ਸ਼ੀਸ਼ੇ ਨੇ।
ਤੇ ਲੋ ਹੀ ਲੱਗਦੇ ਤਾਂ ਆਹ ਦੇ ਜਿਹੜੀ ਆਹ ਇਹਦੀ ਗੂੰਦ ਜਿਹੀ ਵਾਲੀ ਇਹਦੇ ਉੱਤੇ ਹੁੰਦੇ ਨੇ।
ਹਾਂ, ਇਹਦੇ ਉੱਤੇ ਲੱਗਣਾ। ਇਹਦਾ ਫਰੇਮ ਵੀ ਟੁੱਟਿਆ ਹੋਇਆ ਨਾ ਇਹ।
ਠੀਕ ਹੈ। ਹਾਂ, ਆਹ ਵੀ ਬੋਦਾ ਹੋ ਗਿਆ ਯਾਰ ਇੱਥੇ ਧੁੱਪੇ ਪੈਣ ਕਰਕੇ,
ਫਰੇਮ ਵੀ
ਬੋਤਲ ਖਾਨੇ
ਹਨੇਰੇ ਨੂਰੇ ਜੇ ਕੁਛ ਆਉਣ ਕਰਕੇ।
ਤੇ ਇਹਦੇ ਚ ਬਣਾ ਲਾ।
ਕੀ ਪ੍ਰੋਬਲਮ ਸੀ ਮਿਸਤਰੀ?
ਗੇਅਰ ਬਾਕਸ ਖਰਾਬ ਹੋ ਗਿਆ।
ਗੇਅਰ ਬਾਕਸ ਖਰਾਬ ਸੀਗਾ।
ਹਾਂ ਵੀਰੇ, ਇਸ ਵਿੱਚ ਨੂੰ ਟਾਂਕੇ ਜੇ ਟੁੱਟੇ ਹੋਏ ਨੇ।
ਠੀਕ ਹੈ। ਭਰਿੰਡਾਂ ਆਈਆਂ ਮੈਨੂੰ ਲੱਗਦਾ ਵਿੱਚ ਸੱਤਾ ਲਾਇਆ ਹੋਇਆ ਹੈਗਾ, ਸੱਤਾ ਲਾਇਆ ਹੋਇਆ ਇਹਨਾਂ ਦਾ ਪੱਕਾ।
ਤੇ ਇਹ
ਇੱਥੇ ਲੱਗਿਆ।
ਹਾਂ, ਇੱਥੇ ਲੱਗਿਆ ਹੋਇਆ, ਤਾਂ ਹੀ ਇਹਦੇ ਵਿੱਚੋਂ ਨਿਕਲ ਜਾਂਦਾ। ਮੈਂ ਤਾਂ ਆਪ ਦੁਪਹਿਰੇ ਲੜ ਜਾਣੀ ਸੀ ਮੇਰੇ।
ਪਰ ਮੈਂ ਤਾਂ ਦੂਰ
ਹੋਰ ਮੈਂ ਕਿਹਾ ਪਤਾ ਨਹੀਂ ਯਾਰ ਕਿੱਥੋਂ ਇਹਨਾਂ ਦੇ ਵਿੱਚ ਮਾੜਾ ਮੋਟਾ ਲਾਈ ਬੈਠੇ ਨੇ ਗਿਆ ਸੱਤਾ ਸੱਪਾ। ਬਚ ਕੇ ਜੇ ਰਹੀ ਤੋਂ।
ਭਰਿੰਡਾਂ ਜੀ ਪਤਾ ਨੀ ਕਿੱਥੋਂ ਆ ਕੇ ਵੜੀਆਂ ਨੇ ਇਹ।
ਹੋਰ ਇਹਦੇ ਵਿੱਚ ਸੱਤਾ ਸੁੱਤਾ ਲਾਈ ਬੈਠੇ ਨੇ ਗਿਆ, ਉਹ ਪਿੱਛੋਂ ਖੁੱਲ੍ਹਾ ਰਹਿ ਗਿਆ ਨਾ ਜਿਹੜਾ ਇਹਦਾ, ਉਹਦੇ ਕਰਕੇ ਉਹ ਹੋ ਗਿਆ। ਹੂੰ ਹੂੰ ਹੂੰ। ਇੱਥੇ ਉੱਪਰ ਕਿਤੇ ਲਾਇਆ ਹੋਇਆ ਇਹਦਾ ਸੱਤਾ।
ਮਿੱਟੀ ਚ ਘਸਾ ਲੈਂਦੇ ਵੀਰੇ।
ਕੜਾ ਜਿਹਾ ਘਸਾ ਲਿਆ ਜੀ।
ਲੜ ਗਈ ਓਏ, ਮੈਨੂੰ ਪਤਾ ਹੀ ਸੀ ਕਰੂ ਇਹ ਕੰਮ।
ਪਤਾ ਨੀ ਕਿਵੇਂ ਸਿੱਟ ਤੇ ਲਾ ਲਿਆ ਵੀਰੇ, ਹਰ ਇੱਕ ਬਾੜ ਆਉਣ ਲੱਗ ਗਏ ਫਿਰ।
ਲੋ ਜੀ, ਜਿਹੜਾ ਇਹ ਆਪਣਾ ਮਸ਼ੀਨ ਦਾ ਕੱਪੜੇ ਵਾਲੀ ਦਾ ਖਰਾਬ ਹੋਇਆ ਸੀ, ਆਹ ਗੇਅਰ ਬਾਕਸ ਸੀਗਾ, ਇਹ ਵਾਲਾ ਖਰਾਬ ਹੋ ਗਿਆ ਅਤੇ ਆਪਾਂ ਨੇ ਨਵਾਂ ਲ ਪਵਾ ਤਾ ਇਹ ਗੇਅਰ ਬਾਕਸ। ਅਤੇ ਕਿਉਂਕਿ ਮਸ਼ੀਨ ਦਾ ਕੰਮ ਜ਼ਰੂਰੀ ਸੀਗਾ ਜੀ, ਇਹ ਆਪਣੇ ਕਰਵਾਈ ਦਿੱਤਾ। ਅਤੇ ਮੈਂ ਕਿਹਾ ਚੱਲ ਕੋਈ ਨਾ, ਜਿਹੜੇ ਵੀ ਥੋੜ੍ਹੇ ਬਹੁਤੇ ਰੁਪਈਏ ਲੱਗਣੇ ਉਹ ਤਾਂ ਹੁਣ ਲਾਉਣੇ ਹੀ ਪੈਣਗੇ। ਅਤੇ ਆਪਣੇ ਮਿਸਤਰੀ ਤੋਂ ਚਲੋ ਨਵਾਂ ਪਵਾ ਤਾ, ਮਸ਼ੀਨ ਦੀ ਗੱਲ ਬਣ ਗਈ ਘੈਂਟ।
ਅਤੇ ਆਹ ਹੁੰਦਾ ਮਿੱਤਰੋ ਇਹਦਾ ਜਿਹੜਾ ਗੇਅਰ ਬਾਕਸ ਹੁੰਦਾ ਕੁੱਪੜ ਵਾਲੀ ਮਸ਼ੀਨ ਦਾ, ਇਹਦੇ ਉੱਤੇ ਪੁਲੀ ਚੱਲਦੀ ਹੁੰਦੀ ਹੈਗੀ। ਆਹ ਗਰਾਰੀਆਂ ਗਰੂਰੀਆਂ ਜਿਹਾ ਦੰਦੇ ਜਿਹੜੇ ਉੱਪਰਲੇ ਨੇ, ਇਹ ਮਰ ਗਏ ਅਤੇ ਇਹਦੇ ਕਰਕੇ ਆਹ ਘੁਮਾਉਣੋਂ ਹਟ ਗਿਆ ਸੀ। ਇਹ ਜਿਹੜਾ ਕੱਪੜੇ ਨੂੰ ਘੁਮਾਉਂਦਾ ਹੁੰਦਾ, ਇਹਦੇ ਵਿੱਚ ਦੀ ਉਹ ਪਟਾ ਜਿਹਾ ਜਿਹੜਾ ਹੁੰਦਾ ਹੈਗਾ ਅਤੇ ਇਹ ਘੁਮਾਉਂਦਾ ਹੁੰਦਾ ਹੈਗਾ। ਲਓ ਜੀ, ਇਹਦੀ ਤਾਂ ਆਪਣੇ ਬਣਾਤੀ ਗੱਲਬਾਤ। ਲਓ ਜੀ, ਆਪਾਂ ਪਹੁੰਚ ਗਏ ਭੋਲੇ ਵਾਲੇ ਪੰਪ 'ਤੇ ਅਤੇ ਆਪਣੀ ਪਹਿਲੀ ਯਾਤਰਾ ਦੀ, ਅਤੇ ਆਪਾਂ ਪਹਿਲੀ ਟੈਂਕੀ ਫੁੱਲ ਕਰਾਉਣ ਲੱਗਿਆ। ਯਾਤਰਾ ਆਪਣੀ ਕੱਲ੍ਹ ਤੋਂ ਸਟਾਰਟ ਹੋਣੀ ਹੈਗੀ ਅਤੇ ਟੈਂਕੀ ਆਪਾਂ ਮੈਂ ਚਲੋ ਅੱਜ ਫੁੱਲ ਕਰਾ ਲੈਂਦੇ ਹਾਂ। ਅਤੇ ਲਓ ਜੀ, ਟੈਂਕੀ ਜਮਾਂ ਫੁੱਲ ਹੋ ਗਈ ਆਪਣੀ। ਅਤੇ ਆਪਣਾ ਕੈਮਰਾ ਥੋੜ੍ਹਾ ਧੁੰਦਲਾ ਤਾਂ ਕਰਕੇ ਪਤਾ ਨਹੀਂ ਲੱਗਦਾ। ਟੈਂਕੀ ਵੈਸੇ ਫੁੱਲ ਹੀ ਸੀਗੀ ਅਤੇ ਥੋੜ੍ਹਾ ਬਹੁਤਾ ਤੇਲ ਘੱਟ ਸੀਗਾ, ਅਤੇ ਤਾਂ ਕਰਕੇ ਹਾਂ ਚਲੋ ਟੈਂਕੀ ਦਾ ਆਪਾਂ ਨਿਬੇੜੀਏ ਕੰਮ, ਇਹਨੂੰ ਆਪਾਂ ਫੁੱਲ ਕਰਾ ਲਈਏ ਜੀ। ਭੋਲੇ ਵਾਲੇ ਪੰਪ 'ਤੇ ਆਪਾਂ ਆ ਗਏ ਸੀਗੇ। ਅਤੇ ਲਓ ਜੀ, ਲਓ ਜੀ ਮਿੱਤਰੋ, ਆਪਣਾ ਤੇਲ ਸੀਗਾ ਘੱਟ ਅੱਠ ਕੁ ਲੀਟਰ ਅਤੇ ਪੈ ਗਿਆ ਆਪਣੇ ਛੇ ਸਾਢੇ ਛੇ ਸੌ ਰੁਪਇਆ ਤੇਲ ਪੈ ਗਿਆ। ਅਤੇ ਹੁਣ ਆਪਣੀ ਟੈਂਕੀ ਹੋ ਗਈ ਜਮਾਂ ਫੁੱਲ। ਅਤੇ ਆਹ ਟੈਂਕੀ ਦੀ ਮੰਨ ਕੇ ਚੱਲੋ ਵੀ ਆਪਣੀ ਗੱਡੀ ਦੀ ਫੁੱਲ ਹੁੰਦੀ ਆ ਤਿੰਨ ਹਜ਼ਾਰ ਪੈਂਤੀ ਕੁ ਸੌ ਰੁਪਏ 'ਚ ਫੁੱਲ ਹੋ ਜਾਂਦੀ ਹੈਗੀ, ਹੱਦ ਚਾਰ ਹਜ਼ਾਰ ਰੁਪਏ 'ਚ। ਅਤੇ ਲਓ ਚੱਕੋ ਜੀ, ਸੂਈ ਜਮਾਂ ਉੱਪਰ ਲੰਘ ਗਈ ਹੁਣ ਆਪਣੀ, ਫੁੱਲ ਵਾਲੀ ਤੋਂ ਵੀ ਜਮਾਂ ਉੱਪਰ ਆ ਇੱਕ ਦੋ ਪੁਆਇੰਟ, ਅਤੇ ਜਮਾਂ ਓਕੇ ਹੋ ਗਿਆ ਕੰਮ। ਅਤੇ ਚਲੋ ਆਪਾਂ ਹੁਣ ਸਵੇਰੇ ਗੱਡੀ ਅੱਖਾਂ ਮੀਚ ਕੇ ਤੋਰ ਸਕਦੇ ਹਾਂ ਜੀ।